ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ ਵਲੋਗ 'ਚ। ਪਾਣੀ ਚੱਲਣ ਦਿਆ, ਦਿਨ ਦੀ ਵਾਰੀ ਹੋ ਗਈ ਆ। ਆਹ ਰਹਿ ਗਿਆ ਸੀ ਬਸ ਥੋੜਾ ਜਿਹਾ, ਉਹ ਲਾਇਆ ਪਰਲੇ ਪਾਸਿਓਂ, ਅੱਧੇ 'ਚ ਕੱਢ ਦੇਗਾ ਸੁਣਕਾ ਫਿਰ ਆਪੀ। ਆਹ ਭਰ ਲਾਂਗੇ ਹੁਣ ਇੱਥੋਂ ਹੀ, ਨਿਬੜ ਜੇਗਾ ਇਹਦਾ ਬਸ। ਹਾਂ, ਸੁੰਡਕਾ ਥੋੜਾ ਜਿਹਾ ਜ਼ਿਆਦਾ ਵੱਡਾ ਹੈ, ਦਸ ਕੁ ਫੁੱਟ ਦਾ ਟੁਕੜਾ ਚਾਹੀਦਾ ਬਸ। ਪੈਪ ਲੈ ਆਉਂਦਾ ਮਿੱਤਰੋ, ਸੰਤੋਸ਼ ਆਪੇ ਭਰ ਦੇਗਾ। ਟੁੱਕਰ ਵਾਲੇ ਵੀ ਚੱਲਣ ਦੀ ਮੋਟਰ। ਆਹ ਵੇਖੋ ਹੁਣ ਬਈ ਇੱਥੇ ਹੀ ਮੰਨ ਲਓ ਵੀ ਆਹ ਵੀ ਸਹੀ ਹੈ ਵੈਸੇ, ਉਹ ਨਾਲ ਨਾਲ ਮੰਨ ਲਓ ਥੋੜਾ ਜਿਹਾ ਵੇ ਉਤਲਾ ਵੀ ਸਹੀ ਹੋ ਗਿਆ ਪਾਣੀ ਲਾਇਆ, ਇਹਦੇ 'ਚ ਵੀ ਸਹੀ ਹੋ ਗਈ ਹੈ, ਕੋਈ ਐਡੀ ਦਿੱਕਤ ਨਹੀਂ ਗੀ। ਆਹ ਜਿਵੇਂ ਹੁਣ ਆਹ ਫਾਂਡ ਹੈ, ਆਹ ਇੱਥੋਂ ਸਹੀ ਹੈ, ਇੱਥੋਂ ਸਮਝ ਹੀ ਨਹੀਂ ਸ਼ੁਰੂ ਸ਼ੁਰੂ 'ਚ ਲੱਗੀ ਕੀ ਸਿਸਟਮ ਹੈ ਕੀ ਨਹੀਂ। ਹੁਣ ਉੱਤੇ ਵੀ ਦਾਣੇ ਸੁੱਟੀ ਆ, ਉਹ ਵੀ ਉੱਗੀ ਆਉਂਦੇ ਨੇ। ਤੇ ਆਹ ਚਾਰ ਪੰਜ ਦਿਨ ਪਹਿਲਾਂ ਬੀਜੀ ਹੈ, ਆਹ ਵੇਖੋ, ਆਹ ਚਾਰ ਪੰਜ ਦਿਨ ਬਾਅਦ ਚ ਬੀਜੀ ਹੈ। ਇਹਦੇ 'ਚ ਸਾਰਾ ਦਾਣਾ ਦਾਣਾ ਉੱਗਿਆ, ਇਹ 'ਚ ਕੋਈ ਜਮਾ ਵੀ ਨਹੀਂ ਗਾ। ਬੀਜ ਵੀ ਸਗੋਂ ਇਹਦੇ 'ਚ ਘੱਟ ਪਾਇਆ ਸੀ। ਆਹ ਵੀ ਸਹੀ ਹੈ ਵੈਸੇ, ਚਲੋ ਕੋਈ ਵਿਰਲਾ ਮੰਜਾ ਹੈ ਜਿੱਥੋਂ ਹੈ ਵੇ, ਇਹ ਵੀ ਉੱਗ ਜਾਣੇ ਨੇ ਪਾਣੀ ਦਿੱਤੇ। ਆਹ ਵੇਖੋ, ਇਹ ਪੈਲੀ ਗਿੱਲੀ ਸੀ, ਸਾਨੂੰ ਇਹ ਸੀ ਵੀ ਇਹ 'ਚ ਦਾਣੇ ਉੱਚੇ ਨੇ ਵੀ ਨਹੀਂ ਉੱਗਣੇ, ਇਹ ਸਾਰੇ ਸਹੀ ਹੋਏ ਨੇ। ਉਹ ਆ ਗਿਆ ਸੰਤੋਸ਼ ਵੀ, ਨਿਬੇੜ ਲਈਏ ਕੰਮ, ਮੋਟਾ ਮੋਟਾ ਜਿਹਾ ਕੰਮ ਰਹਿ ਗਿਆ ਬਸ। ਹੁਣ ਉੱਧਰ ਫਿਰ ਇਕੱਠੀਆਂ ਚੱਲ ਜਾਣੀਆਂ ਨੇ ਮੋਟਰਾਂ। ਲੱਗ ਗਿਆ ਪੈਪ, ਰਹਿ ਗਿਆ ਥੋੜਾ ਜਿਹਾ ਵੀ ਭਰ ਜੇਗਾ। ਹਾਂ, ਪੈਪ ਕੱਢ ਦਾਂਗੇ, ਫਿਰ ਉਹ ਫਿੱਟ ਕਰ ਦਾਂਗੇ ਬਸ। ਉਹੀ ਅੱਧਾ ਘੰਟਾ ਲਾਈਟ ਹੋਰ ਚੱਲ ਜਾਂਦੀ ਨਾ, ਸਾਰਾ ਕੰਮ ਨਿਬੜ ਜਾਣਾ। ਅੱਧੇ ਘੰਟੇ ਕਰਕੇ ਪੰਗਾ ਪਿਆ ਸਾਰਾ। ਅੱਧਾ ਘੰਟਾ ਲਾਈਟ ਹੋਰ ਚੱਲ ਜਾਂਦੀ ਨਾ, ਸਾਰਾ ਭਰ ਜਾਣਾ ਸੀ, ਹਨਾ। ਫਿਰ ਐਵੇਂ ਹੋਇਆ ਸਾਡੀ ਪੈਲੀ ਨਾਲੋਂ ਨਾਲ ਪਾਣੀ ਪੀਤਾ, ਨਹੀਂ ਤੇ ਇੱਕ ਵਾਰੀ ਕਣਕ ਸਾਰੀ ਪੀਲੀ ਹੋ ਕੇ ਫਿਰ ਟੁਰਦੀ ਹੈ ਮੰਨ ਲਓ। ਐਤਕੀ ਕਣਕ ਦੀ ਸੈਟਿੰਗ ਰਹੀ ਹੈ।
ਹਾਂ, ਪੰਜ ਮਿੰਟ ਦਾ ਕੰਮ ਸੀ, ਉਹਦੇ ਪਿੱਛੇ ਪੰਗਾ ਪਿਆ। ਹਾਂ, ਆਪ ਹੀ ਭਰ ਦੇਣਗੇ ਉਹ, ਥੋੜਾ ਥੋੜਾ ਹੈ ਨਾਲ ਨਾਲ, ਚੱਲ ਆਪ ਹੀ ਭਰ ਦੇਣਗੇ। ਆ ਪੰਜ ਮਿੰਟ ਪਿੱਛੇ ਪੰਗਾ ਪਿਆ ਬਸ, ਹਨਾ। ਚੱਲ ਕੋਈ ਨੀ, ਇੱਥੋਂ ਖੋਲ ਦਿੰਨੇ ਆ। ਆ ਭਰ ਗਿਆ, ਭਰ ਗਿਆ, ਭਰ ਗਿਆ, ਉਹ ਵੀ ਭਰ ਗਿਆ, ਬਸ ਨਿਬੜਿਆ ਕੰਮ। ਆ ਪੀ ਜਾਣਾ ਪਾਣੀ ਹੁਣੇ ਹੀ ਵੇਖੀ। ਡਰਿੱਲ ਵਾਲੀਆਂ ਕਣਕਾਂ ਐਤਕੀ ਸਭ ਤੋਂ ਵਧੀਆ ਨੇ, ਸਾਰਿਆਂ ਨੂੰ ਬੀਜ ਦੇਣਾ ਪੈਂਦਾ ਪਿਆ ਐਤਕੀ। ਹਾਂ, ਸੁਪਰ ਸੀਡਰ ਵਾਲੀਆਂ ਪਛੇਤਰੀਆਂ ਵਧੀਆ ਨੇ, ਗੇਤਰੀਆਂ ਦੀ ਦਿੱਕਤ ਏ। ਜਦੋਂ ਸੁਪਰ ਸੀਡਰ ਵਾਲੀਆਂ ਗੇਤਰੀਆਂ ਨਹੀਂ ਉੱਗੀਆਂ, ਫੇਰ ਡਰਿੱਲਾਂ ਨਿਕਲੀਆਂ ਨੇ ਸਾਰਿਆਂ ਦੀਆਂ। ਡਰਿੱਲ ਹੈ ਸੀ ਸਾਡੇ ਕੋਲ ਵੀ, ਕਿ ਸੁਪਰ ਸੀਡਰ ਲਿਆ, ਫਿਰ ਡਰਿੱਲ ਦਾ ਕੀ ਫਾਇਦਾ, ਹੁਣ ਸੁਪਰ ਸੀਡਰ ਨਾਲ ਹੀ ਕੇਰਾਂਗੇ। ਆ ਰਹਿ ਗਿਆ ਬਸ ਥੋੜਾ ਜਿਹਾ, ਨਿਬੜ ਗਿਆ ਇਹ ਵੀ। ਉੱਥੋਂ ਪੈਪ ਕੱਢ ਦਾਂਗੇ। ਚਲੋ ਜੀ, ਆਹ ਭਰ ਜੇਗਾ, ਪਿੱਛੇ ਉਹ ਦੂਜਾ ਪੈਪ ਲਾ ਦਾਂਗੇ, ਨਿਬੜਿਆ ਕੰਮ। ਆਹ ਪਰਲਾ ਫਿਰ ਉਹ ਡੇਢ ਕਿੱਲਾ ਰਹਿ ਜਾਣਾ ਤੇ ਕਿੱਲਾ ਉਹ ਪਰਲਾ ਬਸ, ਮਤਲਬ ਕਿ ਕਿੱਲੇ ਤੋਂ ਘੱਟ ਹੀ ਹੈ, ਛੇ ਕੁ ਕਨਾਲਾਂ ਨੇ, ਸਾਢੇ ਕੁ ਛੇ। ਆਪਾਂ ਟੁੱਕਰ ਵਾਲ ਗੇੜਾ ਮਾਰ ਆਈਏ, ਉਹ ਇੱਥੇ ਬੀਜ ਬੂ ਦਵਾਉਣਾ ਸੀ, ਡੈਡੀ ਕੋਲ ਖਲੋ ਕੇ ਦਵਾਉਂਦੇ ਨੇ। ਵੈਸੇ ਹੁਣ ਪਛੇਤਰਾ ਬੀਜ ਦੇਣਾ ਤੇ ਗਲਤੀ ਹੋਈ ਹੈ, ਪਰ ਕੀ ਕਰੀਏ, ਮਨ ਨਹੀਂ ਟਿਕਦਾ। ਇਹਦੇ ਕਰਕੇ ਫਿਰ ਹਰੇ ਦਾਣੇ ਆਉਂਦੇ ਨੇ ਵਿੱਚ। ਆ ਗੱਲ ਹੋਈ ਹੈ ਨਾ, ਜ਼ਿਮੀਂਦਾਰ ਨੂੰ ਸਾਰੇ ਪਾਸਿਓਂ ਮਾਰਾਂ। ਸੋਲਾਂ ਪ੍ਰੋ ਮੈਕਸ ਦਾ ਨਜ਼ਾਰਾ, ਉਹ ਸਾਈਡ ਤੋਂ ਹੀ ਜ਼ੂਮ ਜਾਮ ਹੋ ਜਾਂਦਾ ਉਹਦਾ। ਭਰ ਗਿਆ ਕਿ ਨਹੀਂ? ਆ ਭਰ ਗਿਆ ਮੈਨੂੰ ਲੱਗਦਾ ਸ਼ਾਇਦ, ਉੱਤੋਂ ਜੀ ਹੋਇਆ। ਪਿੱਛੇ ਵੱਢ ਦਾਂਗੇ। ਚਲੋ ਬਾਣੀ ਅਖਰੋਟ ਖਾ ਲਓ ਗਾਇਜ, ਐ ਗਾਇਜ। ਜਮਾ ਪੂਰਾ ਪੂਰਾ ਪਾਣੀ ਹੋਇਆ, ਜਮਾ ਪੂਰਾ ਪੂਰਾ। ਸੋ ਰਹਿ ਗਿਆ ਥੋੜਾ ਜਿਹਾ, ਉਹ ਭਰ ਜਾਣਾ ਆਪੀ। ਹੁਣ ਆਈ ਪੈਲੀ ਦੀ ਸੈਟਿੰਗ, ਇੱਥੇ ਵੱਟ ਪਾ ਕੇ, ਨਹੀਂ ਤੇ ਪਹਿਲਾਂ ਪਿੱਛੋਂ ਭਰ ਜਾਂਦਾ ਸੀ, ਅੱਗੋਂ ਰਹਿ ਜਾਂਦਾ ਸੀ। ਬਸ ਹੁਣ ਇੱਥੋਂ ਸੁੰਡਕਾ ਕੱਢ ਦਾਂਗੇ, ਦੋ ਸੁੰਡਕੇ ਲਾਏ ਨੇ ਉਸੇ ਹਿਸਾਬ ਨਾਲ। ਯਾਰ ਕਹੀ ਕਿਵੇਂ ਚੁੱਕੀ ਏ? ਇੱਥੇ ਹੁੰਦਾ ਸੀ ਸੁੰਡਕਾ, ਕਿੱਥੋਂ ਦੀ ਲਾਇਆ? ਆਏ ਲੋ ਮਿੱਤਰੋ, ਚੱਲ ਜੇਗਾ ਇੱਥੇ ਵੀ ਪਾਣੀ ਆਪੇ ਨਿਕਲ ਗਿਆ ਪੈਪ। ਇੱਕ ਤੋੜਾ ਵੱਢ ਕੇ ਲਿਆਈਏ ਯਾਰ, ਤੋੜਾ ਰੱਖਾਂਗੇ ਅੱਗੇ ਉਹਦੇ ਨਾਲ ਨਾ, ਜਿਵੇਂ ਉਹ ਕਣਕ ਦੇ ਪਾਜਾ ਪਿਆ ਨੂੰ ਨਹੀਂ ਪੈਂਦਾ। ਇੱਥੋਂ ਲੈ ਆਉਂਦੇ ਹਾਂ ਮੋਟਰ ਤੋਂ, ਇੱਥੋਂ ਵੱਢ ਲਾਂਗੇ। ਇਹਦੇ ਚੋਂ ਵੱਢ ਦਿੰਦੇ ਆ ਮਿੱਤਰੋ ਨੱਕਾ ਪਿਛਾਂ ਨੂੰ ਥੋੜਾ ਜਿਹਾ। ਆਹ ਤੋੜਾ ਜਿਹਾ ਬਣਾ ਲਿਆ ਆ, ਆਹ ਰੱਖ ਦਾਂਗੇ, ਕਣਕ ਜੀ ਨਹੀਂ ਟੁੱਟਦੀ ਇਹਦੇ ਨਾਲ ਅੱਗੋਂ। ਇੱਧਰ ਤੇ ਸਾਰੀ ਜਮਾਂ ਸਹੀ ਉੱਗੀ ਹੈ, ਮਤਲਬ ਕਿ ਦਿੱਕਤ ਕੋਈ ਨਹੀਂ ਜਮਾਂ ਵੀ। ਚਲੋ ਆ ਨਿਬੇੜ ਦਈਏ ਕੰਮ, ਫਿਰ ਮਿਲਦੇ ਹਾਂ। ਤੇ ਕਰ ਲਿਆ ਇਕੱਠਾ, ਉਹ ਆਹ ਵਾਲਾ ਖੱਤੀ ਦੇ ਉਹਦੇ ਨਾਲ ਹੀ ਭਰੀ ਜਾਣੀ ਹੈ। ਜੇ ਗੁੱਠ ਗੱਠ ਰਹਿ ਗਈ ਤੇ ਉੱਪਰਲੇ ਚੋਂ ਇੱਧਰ ਤੋੜ ਦਾਂਗੇ। ਆਹ ਪੈਪ ਉੱਧਰ ਵਿਛਾ ਲਈ ਆਪਾਂ, ਇਹਦੇ 'ਚ ਵੀ ਪਾਣੀ ਪੂਰਾ ਪੂਰੀ ਹੋਇਆ। ਨੱਕਾ ਤੋੜਿਆ ਇੱਕ, ਇੱਕ ਇੱਧਰੋਂ ਤੋੜਿਆ, ਜਿਹੜਾ ਵੱਧਦਾ ਥੋੜ੍ਹਾ ਜਿਹਾ ਇੱਧਰ ਨਿਕਲ ਜਾਏਗਾ, ਬਾਕੀ ਸਹੀ ਹੈ ਪਾਣੀ ਪੂਣੀ ਦਾ। ਪੈਪ ਪੂਪ ਤੇ ਬਦਲਿਆ ਗਿਆ ਮਿੱਤਰੋ, ਉਹਦੇ ਚ ਲਾਤਾ, ਹਾਂ ਭਰ ਜੇਗਾ, ਫਿਰ ਆਪੀ ਆ ਕੇ ਸੰਤੋਸ਼ ਬਦਲ ਜੇਗਾ। ਆਪਾਂ ਚੱਲੀਏ ਘਰਾਂ ਨੂੰ, ਭੇਵੇ ਜਾਣਾ, ਬੁਰਾ ਹਾਲ ਹੋ ਗਿਆ ਕੱਪੜੇ ਦਾ। ਨਹਾ ਧੋ ਕੇ ਚੱਲੀਏ ਘਰਾਂ ਨੂੰ। ਐ ਮਿੱਤਰੋ, ਪ੍ਰਸ਼ਾਦਾ ਪਾਣੀ ਛਕ ਲਓ, ਫਿਰ ਜਾਣਾ ਆਪਾਂ ਉੱਥੇ ਪੱਠਿਆਂ ਵਾਲੇ ਫਾਰਮ ਜਮ੍ਹਾਂ ਕਰਾਉਣ। ਉੱਦਣ ਹੋਏ ਨਹੀਂ ਸਨ, ਇੱਕ ਡਾਕੂਮੈਂਟ ਘੱਟ ਸੀ। ਚਲੋ ਫਿਰ ਕਰਾ ਕੇ ਫਿਰ ਉਸ ਤੋਂ ਬਾਅਦ ਪਾਣੀ ਪੂਣੀ ਲੱਗਾ ਉਹ ਵੇਖਾਂਗੇ। ਆਹ ਗੁੱਠ ਰਹਿ ਗਈ ਬਸ ਮਿੱਤਰੋ, ਬਾਕੀ ਸਾਰਾ ਨਿਬੜ ਗਿਆ। ਚੱਲੇਗੀ ਦਸ ਕੁ ਮਿੰਟ ਹੋਰ, ਦਸਾਂ ਮਿੰਟਾਂ 'ਚ ਖਿੱਚਿਆ ਜਾਣਾ ਕੰਮ। ਆਹ ਭਰ ਕੇ ਆ ਫਿਰ ਬਾਅਦ 'ਚੋਂ ਭਰਾਂਗੇ ਇਹਨੂੰ, ਭਰ ਕੇ ਉਹ ਪਰਲੇ ਚਲਾਨੇ ਆ। ਆਹ ਫਾਂਟ ਰਹਿ ਗਈ, ਇਹ 'ਚ ਛੱਟਾ ਦੇ ਦਾਂਗੇ ਹੁਣ। ਉਹ ਅੱਗੋਂ ਤੇ ਚਲੋ ਹੋ ਗਿਆ, ਆਹ ਰਹਿ ਗਈ ਬਸ ਇੰਨੀ ਇੰਨੀ ਆਹ ਵਾਲੀ, ਆਹ ਰਹਿ ਗਈ ਬਸ ਗੁੱਠ ਜੀ ਯਾਰ, ਇਹ 'ਚ ਲੱਗ ਹੀ ਜਾਣੇ ਦਸ ਦਸ ਪੰਦਰਾਂ ਕੁ ਮਿੰਟ ਲਏਗੀ ਖਿੱਚ ਕੇ। ਗੁੱਠ ਰਹਿ ਗਈ ਯਾਰ ਬਸ, ਲਾਈਟ ਉੱਡ ਗਈ ਸੀ ਇਹਦੇ ਕਰਕੇ ਫਿਰ ਸੁੰਡਕਾ ਆਪਾਂ ਇੱਧਰ ਲਾ ਦਿੱਤਾ। ਉੱਧਰੋਂ ਤੇ ਘੱਟੋ ਘੱਟ ਵੀ ਮੰਨ ਲਓ ਫਿਰ ਅੱਧਾ ਪੌਣਾ ਘੰਟਾ ਲੱਗ ਜਾਣਾ, ਇੱਧਰੋਂ ਸਾਰੇ ਪੰਜ ਮਿੰਟਾਂ 'ਚ ਭਰਿਆ ਜਾਣਾ। ਆਹ ਲੇਟ ਸੀ ਜਿਹੜੀ ਉਹ। ਆ ਵੇਖੀ ਹੁਣ ਕਿੰਨਾ ਕੁ ਭਰ ਗਿਆ, ਭਰਿਆ ਕਿ ਨਹੀਂ ਰਹਿੰਦਾ ਮਿੱਤਰੋ, ਆਹ ਸਾਰਾ ਹੀ ਰਹਿੰਦਾ ਇੱਧਰਲੀ ਸਾਈਡ।
ਜਿੰਨਾ ਕੁ ਸੋਚਿਆ ਸੀ ਓਨਾ ਕੁ ਭਰਿਆ। ਕੱਲ੍ਹ ਨੂੰ ਇਹਦੇ 'ਚ ਲਾਵਾਂਗੇ ਪਾਣੀ, ਫਿਰ ਉਹਦੇ 'ਚ, ਬਾਕੀਆਂ ਨੂੰ ਲੇਟ ਲਾਵਾਂਗੇ। ਚੱਲੇਗੀ ਅਜੇ ਆਰਾਮ ਨਾਲ, ਦੋ ਢਾਈ ਘੰਟੇ ਆਰਾਮ ਨਾਲ ਚੱਲੇਗੀ ਵੈਸੇ।